ਗੁੱਸਾ ਨਾ ਕਰ, ਮੈਂ ਤੇਰੇ ਸੂਟ ਬਹੁਤ ਵਧੀਆ ਲੈ ਕੇ ਆਊਂ, ਉਹ ਤੋਂ ਵੀ ਮਹਿੰਗੇ ਲੈ ਕੇ ਆਊਂ। ਤੂੰ ਜਿਹੜੇ ਛਾਂਟਣੇ ਹੋਏ ਹੀ ਛਾਂਟ ਲੈ।
ਹਾਏ ਹਾਏ, ਕਿੰਨੀ ਗਰਮੀ ਹੋਈ ਪਈ ਆ। ਅੱਜ ਤਾਂ ਮੈਂ ਫਟਾਫਟ ਕੰਮ ਵੀ ਕਰ ਲਿਆ, ਅੱਜ ਵਧੀਆ ਟਾਈਮ ਨਾਲ ਮੇਰੇ ਕੰਮ ਵੀ ਨਿਬੜ ਗਏ। ਮੰਮੀ ਨਾਲ ਗੱਲ ਕਰਦੀ ਆ ਵੀ ਮੰਮੀ ਸੂਟ ਨਾ ਲਿਆਈਏ ਗਰਮੀ ਵਾਲੇ ਦੋ ਦੋ। ਹੁਣੇ ਗੱਲ ਕਰਦੀ ਆ ਜਾ ਕੇ। ਚਲ ਮੇਰੇ ਤਾਂ ਹੋ ਗਿਆ, ਝਾੜੂ ਤਾਂ ਲੱਗ ਗਿਆ ਸਾਰਾ। ਕਰਕੇ ਆਉਣੀ ਆ ਗੱਲ। ਹੋ ਹੋ, ਕਿੰਨੀ ਗਰਮੀ ਹੋਈ ਪਈ ਆ। ਪਾਣੀ ਪੀ ਲਾਂ ਸੱਚੀ, ਪਿਆਸ ਵਾਲੀ ਲੱਗੀ ਪਈ ਆ। ਨਾਲੇ ਮੰਮੀ ਨੂੰ ਦੇ ਦਿੰਨੀ ਆ, ਗਰਮੀ ਵੀ ਬਾਹਲੀ ਹੋਈ ਪਈ ਆ। ਮੰਮੀ ਨਾਲ ਗੱਲ ਕਰਦੀ ਆ, ਨਾਲੇ ਪਾਣੀ ਦਿੰਨੀ ਆ। ਆ ਲਓ ਮੰਮੀ, ਪਾਣੀ ਪੀ ਲਓ। ਮੰਮੀ, ਤੁਹਾਡੇ ਨਾਲ ਗੱਲ ਕਰਨੀ ਸੀ ਇੱਕ ਮੈਂ।
ਹਾਂ, ਦੱਸ।
ਮੈਂ ਤਾਂ ਇਹ ਕਹਿੰਦੀ ਸੀ, ਆਪਾਂ ਮੰਮੀ ਬਾਜ਼ਾਰ ਨਾ ਜਾ ਆਈਏ?
ਹਾਂ, ਜਾ ਆਉਂਦੇ।
ਸੂਟ ਲਿਆਉਣੇ ਆ ਦੋ, ਤੁਸੀਂ ਲਿਆ ਦੋ, ਮੈਂ ਲਿਆ।
ਹਾਂ, ਗਰਮੀ ਵਾਲੇ ਸੂਟ ਲਿਆਉਣਾ, ਮੌਸਮ ਵੀ ਠੀਕ ਹੈ।
ਹਾਂ।
ਲੈ ਆਉਂਦੇ ਹਾਂ।
ਚਲ ਮੈਂ ਮੈਂ ਤਾਂ ਬਸ ਤਿਆਰ ਹੀ ਆ, ਕੱਪੜੇ ਤਾਂ ਮੇਰੇ ਪਾਏ ਹੋਏ ਨੇ, ਬਸ ਮੈਂ ਨੇ ਆਉਣੀ ਆ ਕੰਮ ਜਾ ਕਰਕੇ ਇੱਕ।
ਫਿਰ ਤੂੰ ਤਿਆਰ ਹੋ। ਠੀਕ ਹੈ, ਠੀਕ ਹੈ।
ਤੁਸੀਂ ਤਿਆਰ ਹੋ ਜਿਓ।
ਠੀਕ ਹੈ।
ਹਨਾ?
ਠੀਕ।
ਹਾਂ।
ਸੀਮਾ ਨੂੰ ਵੀ ਪੁੱਛ ਹੀ ਲਵਾਂ, ਉਹਦੇ ਵੀ ਕੱਪੜੇ ਲਿਆਉਣੇ ਨੇ, ਸੰਧਾਰਾ ਦੇ ਦਈਏ। ਹੁਣ ਜਾਣਾ ਤਾਂ ਹੈਗਾ ਹੀ ਹੈ, ਦੋ ਸੂਟ ਉਹਦੇ ਲੈ ਆਉਂਦੇ। ਪੁੱਛਾਂ ਉਹਨੂੰ ਕੀ ਕਹਿੰਦੀ ਹੈ।
ਹੈਲੋ।
ਹੈਲੋ, ਹਾਂ ਸੀਮਾ।
ਹਾਂ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ ਹੈ?
ਵਧੀਆ, ਠੀਕ ਠਾਕ। ਹੋ ਠੀਕ ਹੈ ਸਾਰੇ?
ਹਾਂ, ਠੀਕ ਠਾਕ। ਮੈਂ ਤਾਂ ਐਂ ਪੁੱਛਦੀ ਸੀ, ਮੈਂ ਕਿਹਾ ਸੀ ਨਾ ਤੇਰੀ ਭਾਬੀ ਤੇ ਮੈਂ ਬਾਜ਼ਾਰ ਚੱਲੇ ਸੀ ਗਰਮੀਆਂ ਦੇ ਸੂਟ ਲੈਣ ਵਾਸਤੇ।
ਅੱਛਾ।
ਹਾਂ, ਜੇ ਸਾਨੂੰ ਕੋਈ ਰੰਗ ਪਸੰਦ ਆ ਗਿਆ ਤਾਂ ਤੇਰੇ ਵਾਸਤੇ ਵੀ ਲੈ ਆਈਏ ਦੋ, ਸੰਧਾਰਾ ਦੇਣਾ ਤਾਂ ਹੈਗਾ ਚੱਲ।
ਨਹੀਂ ਨਹੀਂ ਮੰਮੀ, ਮੇਰੇ ਵਾਸਤੇ ਸੂਟ ਨਾ ਲਿਓ। ਭਾਬੀ ਨੂੰ ਕਿਹੜਾ ਅਕਲ ਹੈ ਸੂਟ ਖਰੀਦਣ ਦੀ, ਰੰਗ ਨਹੀਂ ਚੱਜ ਦੇ ਲਿਆਉਂਦੀ ਵਾਸਤਾ ਨਹੀਂ। ਐਂ ਵਾਧੂ ਮੈਨੂੰ ਨਹੀਂ ਪਸੰਦ ਆਉਣਾ ਹੈਗਾ ਤੁਹਾਡਾ ਲਿਆਂਦਾ ਹੋਇਆ ਸੂਟ।
ਤੇ ਫਿਰ ਅਸੀਂ ਆਪਣੇ ਲਈ ਤੇਰੇ ਨਾਲ ਲੈ ਕੇ ਆਈਏ?
ਨਹੀਂ ਨਹੀਂ, ਤੁਸੀਂ ਅੱਜ ਨਾ ਜਾਓ ਸੂਟ ਲੈਣ, ਤੁਸੀਂ ਕੱਲ ਨੂੰ ਜਾਇਓ, ਮੈਂ ਕੱਲ ਨੂੰ ਆ ਜਾਊਂਗੀ। ਕੱਲੀਆਂ ਨਾ ਜਾਇਓ ਲੈਣ। ਐਂ ਵਾਧੂ ਫਿਰ ਮੇਰੇ ਪਸੰਦ ਨਹੀਂ ਆਉਣੇ, ਫਿਰ ਭਾਬੀ ਮੂੰਹ ਬਣਾਊਗੀ ਵੀ ਮੇਰੀ ਪਸੰਦ ਦਾ ਲੈ ਕੇ ਨਹੀਂ ਗਈ।
ਠੀਕ ਹੈ, ਫਿਰ ਰਹਿਣ ਦਿੰਦੇ ਹਾਂ, ਕੱਲ ਜਾ ਆਵਾਂਗੇ ਫਿਰ ਆਪਾਂ।
ਹਾਂ, ਕੱਲ ਨੂੰ ਜਾ ਕੇ ਆਇਓ।
ਠੀਕ ਹੈ।
ਤੇ ਮੈਂ ਆ ਜਾਊਂਗੀ, ਸਵੇਰੇ ਹੀ ਆ ਜਾਊਂਗੀ ਕੱਲ ਨੂੰ।
ਠੀਕ ਹੈ, ਜਲਦੀ ਆ ਜੀ ਫਿਰ, ਗਰਮੀ ਹੋ ਜਾਂਦੀ ਹੈ, ਹੈਂ।
ਹਾਂਜੀ ਹਾਂ, ਮੈਂ ਕੱਲ ਨੂੰ ਛੇਤੀ ਆ ਜਾਊਂਗੀ।
ਠੀਕ ਹੈ, ਠੀਕ ਠੀਕ।
ਹਾਂ, ਠੀਕ ਹੈ ਮੰਮੀ।
ਠੀਕ।
ਹਾਂ, ਜੇ ਅੱਜ ਉਹ ਸੂਟ ਲੈਣ ਚਲੀਆਂ ਗਈਆਂ, ਸੜਿਆ ਜਿਹਾ ਕੋਈ ਸੂਟ ਚੱਕ ਲਿਆਂਦਾ, ਮੈਨੂੰ ਤਾਂ ਹੀ ਨਹੀਂ ਪਸੰਦ ਆਉਣਾ ਹੈਗਾ। ਐਂ ਕਰਦੀ ਆ, ਮੈਂ ਨਾ ਅੱਜ ਚਲੀਓ ਜਾਂਦੀ ਆਂਗੀ, ਆਪਦੀ ਪਸੰਦ ਦਾ ਸੂਟ ਲੈ ਕੇ ਆਉਂਗੀ। ਭਾਬੀ ਤਾਂ ਬੇਕਾਰ ਸੂਟ ਚੱਕ ਕੇ ਲਿਆਉਂਦੀ ਹੁੰਦੀ ਆ, ਜੇ ਨਾ ਲਿਆ ਫਿਰ ਕਹੂਗੀ ਵੀ ਹਾਂ ਵੀ ਮੈਂ ਤਾਂ ਇੰਨੇ ਪਿਆਰ ਨਾਲ ਲਿਆਂਦਾ ਤੇ ਇਹਦੇ ਨਖਰੇ ਹੇਠ ਨਹੀਂ ਆਉਂਦਾ ਹੈਗਾ। ਨਹੀਂ, ਮੈਂ ਤਾਂ ਅੱਜ ਹੀ ਜਾਂਦੀ ਆ ਤਿਆਰ ਹੋ ਕੇ।
ਪਾਣੀ ਜਾਂ ਡੋਲਿਆ ਮੈਂ ਬਾਹਰੇ। ਓਹੋ, ਇੱਥੇ ਹੀ ਡੋਲ ਦਿੰਨੀ ਆ ਪਾਣੀ ਜਾ। ਸਤਿ ਸ਼੍ਰੀ ਅਕਾਲ ਚਾਚੀ।
ਬੜੀ ਤਿਆਰ ਹੋਈ ਆ। ਸਤਿ ਸ਼੍ਰੀ ਅਕਾਲ। ਬੜੀ ਤਿਆਰ ਤੂਰ ਹੋਈ ਆ।
ਬਾਜ਼ਾਰ ਜਾ ਰਹੀ ਸੀਗੀ ਮੰਮੀ ਨਾਲ।
ਅੱਛਾ।
ਹਾਂ, ਸੋ ਗਰਮੀ ਦੇ ਸੂਟ ਲੈ ਕੇ ਆਉਣੇ ਸੀ, ਮੰਮੀ ਕਹਿੰਦੀ ਚੱਲ ਆਪਾਂ ਚੱਲਦੇ ਆ।
ਮੈਂ ਵੀ ਗਈ ਸੀ ਕੱਲ ਤੇਰੇ ਚਾਚੇ ਨਾਲ, ਲੈ ਕੇ ਆਈ ਆ। ਤਿਰਪੜੀ ਚ ਬਹੁਤ ਸੋਹਣੇ ਆ ਸੂਟ।
ਅੱਛਾ।
ਹਾਂ, ਲਿਆਈ ਵਧੀਆ ਵਧੀਆ ਰੰਗ ਜੇ ਲਿਆਈ।
ਫਿਰ ਮੰਮੀ ਨੂੰ ਕਹਿੰਦੀ ਆ ਤਿਰਪੜੀ ਚ ਹੀ ਜਾ ਕੇ ਆਉਣੇ।
ਹਾਂ, ਤਿਰਪੜੀ ਚ ਹੀ ਜਾਏ, ਵਧੀਆ ਲਿਆਈ।
ਠੀਕ ਹੈ, ਹਾਂ।
ਹੋਰ ਸਭ ਠੀਕ ਹੈ?
ਹਾਂਜੀ, ਹੋਰ ਸਾਰੇ ਘਰੇ ਠੀਕ ਸੀ ਚਾਚੀ?
ਹਾਂ ਹਾਂ, ਵਧੀਆ ਵਧੀਆ।
ਚਲੋ ਠੀਕ ਹੈ ਜੀ।
ਦੱਸ, ਮੈਂ ਤਾਂ ਫਸ ਗਈ ਵਿੱਚ ਵਿਚਾਲੇ। ਹੁਣ ਇਹਨੂੰ ਕਹਿ ਤਾ ਅੱਜ ਜਾਣਾ ਹੈ, ਉਹ ਸੀਮਾ ਕਹਿੰਦੀ ਹੈ ਕੱਲ ਨੂੰ ਜਾਣਾ ਹੈ। ਕੀ ਕਰਾਂ?
ਚਲਿਏ ਮੰਮੀ, ਮੇਰੇ ਤਾਂ ਕੰਮ ਖਤਮ ਹੋ ਗਏ ਸੀਗੇ, ਤੁਸੀਂ ਤਿਆਰ ਹੋ?
ਉਹ ਆਪਾਂ ਕਹਿੰਦੇ ਕੱਲ ਚੱਲਾਂਗੇ ਹੁਣ।
ਕੀ ਹੋ ਗਿਆ ਮੰਮੀ ਹੁਣ?
ਉਹ ਸੀਮਾ ਦਾ ਫੋਨ ਆਇਆ ਸੀਗਾ, ਉਹ ਕਹਿੰਦੀ ਮੈਂ ਵੀ ਨਾਲ ਹੀ ਚੱਲੂੰਗੀ, ਚੱਲ ਮੈਂ ਉਹਦੀ ਪਸੰਦ ਦੇ ਸੂਟ ਲੈ ਆਉਂਗੀ।
ਅੱਛਾ।
ਹਾਂ।
ਨਾ ਆਪਾਂ ਉਹਦੀ ਪਸੰਦ ਦੇ ਲਿਆਵਾਂਗੇ।
ਚੱਲ ਕੋਈ ਨਹੀਂ, ਪਸੰਦ ਤਾਂ ਠੀਕ ਹੀ ਹੁੰਦੀ ਹੈ, ਫਿਰ ਆਪਣੇ ਪੈਸੇ ਖਰਾਬ ਹੋਣਗੇ ਜੇ ਆਪਾਂ ਸੂਟ ਲੈ ਕੇ ਆਵਾਂਗੇ। ਪਸੰਦ ਦੇ ਲੈ ਲੂ ਅਗਲਾ, ਪਾ ਲੈਂਦਾ।
ਮੰਮੀ, ਮੈਂ ਕਿਹੜਾ ਮਾੜੇ ਲਿਆ ਕੇ ਦਊਂਗੀ ਉਹਨੂੰ ਸੂਟ, ਮੈਂ ਨੀ ਉਹਦੀ ਪਸੰਦ ਦੇ ਲਿਆ ਕੇ ਪਾਉਂਦੀ ਹੈਗੀ।
ਨਹੀਂ, ਪਾਉਂਦੀ ਤਾਂ ਹੈਗੀ ਹੈ, ਚੱਲ ਫਿਰ ਵੀ ਆਪਦੀ ਪਸੰਦ ਹੁੰਦੀ ਹੈ। ਚੱਲ ਘਰ ਦੀ ਕੁੜੀ ਹੈ, ਜਿਹੋ ਜਿਹੀ ਮਰਜ਼ੀ ਲੈ ਲੇ, ਇੱਕ ਵਾਰੀ ਦੇਣਾ ਸੰਧਾਰਾ ਸਾਲ ਚ, ਆਪਾਂ ਨੂੰ ਕੀ ਫਰਕ ਪੈਂਦਾ।
ਚਲੋ ਠੀਕ ਹੈ ਮੰਮੀ, ਕੋਈ ਗੱਲ ਨੀ, ਕੱਲ ਨੂੰ ਬਾਗ ਚੱਲਾਂਗੇ।
ਹੋਰ ਕੱਲ ਨੂੰ ਚੱਲਾਂਗੇ, ਹੁਣ ਹੋਰ ਕੰਮ ਕਰ ਲੈ ਕੋਈ।
ਲੈ, ਭੈਣ ਨੂੰ ਕਿਵੇਂ ਪਤਾ ਲੱਗਿਆ ਹੋਣਾ? ਇਹ ਤਾਂ ਮੰਮੀ ਨੇ ਦੱਸਿਆ ਹੋਣਾ ਉਹਨੂੰ ਫੋਨ ਕਰਕੇ। ਐਵੇਂ ਝੂਠ ਬੋਲੀ ਜਾਂਦੀ ਆ ਮੰਮੀ ਵੀ ਉਹਦਾ ਫੋਨ ਆਇਆ ਸੀਗਾ। ਚੱਲ ਕੋਈ ਗੱਲ ਨੀ, ਇਕੱਠੀਆਂ ਹੀ ਲਿਆਵਾਂਗੇ ਸੂਟ ਕੱਲ ਨੂੰ ਜਾ ਕੇ, ਨਣਦ ਭਰਜਾਈ ਨਾਲ ਮੰਮੀ ਵਗ ਜਾਣਗੇ ਨਾਲ। ਆਪਦੀ ਪਸੰਦ ਦਾ ਜ਼ਿਆਦਾ ਪਾਉਣਾ ਆਉਂਦਾ, ਸਾਡੀ ਕਾਹਨੂੰ ਪਸੰਦ ਆਉਂਦੀ ਹੈ।
ਓਹੋ, ਕਿੰਨੀ ਗਰਮੀ ਹੈ। ਕਿੱਥੇ ਨੇ ਗਈਆਂ? ਅੱਛਾ, ਉਹ ਬੈਠੀ ਹੈ ਮੰਮੀ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ।
ਆ ਵੀ ਗਈ ਤੂੰ?
ਲੈ ਹੋਰ, ਮੈਂ ਤਾਂ ਆ ਗਈ। ਮੈਂ ਕਿਹਾ ਤੁਹਾਡਾ ਕੀ ਪਤਾ, ਤੁਸੀਂ ਸੂਟ ਲੈਣ ਚਲੇ ਜਾਓ, ਮੈਨੂੰ ਉਹੀ ਲਿਆ ਕੇ ਸੜਿਆ ਜਿਹਾ ਮੱਥੇ ਮਾਰੋ ਮੇਰੇ। ਮੇਰਾ ਤਾਂ ਜੀ ਐ ਕਰ ਰਿਹਾ ਸੀ ਵੀ ਮੈਂ ਤਾਂ ਹੁਣੀ ਜਾਵਾਂ ਛੇਤੀ। ਹੋਰ।
ਚੰਗਾ ਸੀਮਾ, ਆ ਗਈ ਵਧੀਆ ਟਾਈਮ ਨਾਲ ਤੂੰ। ਹੁਣ ਆਪਾਂ ਲੰਘ ਚੱਲਦੇ ਆਂ ਬਾਜ਼ਾਰ।
ਹੋਰ ਮੰਮੀ, ਮੈਂ ਕਿਹਾ ਨਾਲੇ ਮੈਂ ਸੋਚਿਆ, ਮੈਂ ਕਿਹਾ ਐਡਾ ਤਾਂ ਦਿਨ ਪਿਆ ਵੀ ਮੈਂ ਅੱਜ ਹੀ ਜਾ ਆਉਣੀ ਹੈਗੀ।
ਸੂਟ ਹੈ। ਚੱਲ ਠੀਕ ਹੈ, ਲੈ ਆਉਣੇ ਆਪਾਂ, ਕੰਮ ਨਿਬੜ।
ਹੋਰ ਫਿਰ ਮੈਨੂੰ ਆਇਆ ਸੀਗਾ ਭਾਬੀ ਨੇ ਕਿਹੜੀ ਪਸੰਦ ਹੈ ਭਾਬੀ ਦੀ, ਉਹਦੀ ਚੱਜ ਦੀ ਪਸੰਦ ਤਾਂ ਹੁੰਦੀ ਨਹੀਂ ਹੈਗੀ।
ਹਾਂ, ਚੱਲ ਪਸੰਦ ਤਾਂ ਆਪੋ ਆਪਣੀ ਹੁੰਦੀ ਹੈ।
ਆਪੋ ਆਪਣੀ, ਉਹ ਤਾਂ ਠੀਕ ਹੈ ਮੰਮੀ, ਪਰ ਫੇਰ ਵੀ ਨਹੀਂ ਮੰਮੀ ਦੀ ਚੱਜ ਦੀ ਪਸੰਦ ਹੈਗੀ। ਤੁਸੀਂ ਦੇਖੇ ਨਾ ਉਹਦੇ ਸੂਟ ਪਾਏ ਹੋਏ ਕਿਹੋ ਜਿਹੇ ਹੁੰਦੇ ਨੇ। ਮੈਂ ਕਿਹਾ ਚੱਲ ਮੈਂ ਆਪਦੀ ਪਸੰਦ ਦਾ ਲਿਆਉਂਗੀ।
ਠੀਕ ਹੈ, ਕੋਈ ਨਹੀਂ, ਲੈ ਆਈ ਤੂੰ, ਜਿਹੇ ਜਿਹੇ ਤੈਨੂੰ ਵਧੀਆ ਲੱਗੇ ਲੈ ਆਈ ਉਹ।
ਹਾਂ, ਹੁਣ ਭਾਬੀ ਨਾਲ ਜਾਊਗੀ?
ਹੋਰ ਨਾਲ ਜਾਊਗੀ, ਉਹ ਤਿਆਰ ਹੋਈ ਫਿਰਦੀ ਹੈ, ਸਵੇਰ ਦੀ ਕੰਮ ਨਿਬੇੜੀ ਫਿਰਦੀ ਹੈ। ਹੋਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਕਿਰਨ?
ਠੀਕ ਠਾਕ, ਮੈਂ ਤੁਹਾਨੂੰ ਆਉਂਦਿਆਂ ਨੂੰ ਦੇਖ ਲਿਆ ਸੀਗਾ।
ਅੱਛਾ, ਤਾਂ ਹੀ ਪਾਣੀ ਲਿਆਂਦਾ।
ਹਾਂ, ਮੈਂ ਕਿਹਾ ਚਲ ਪਾਣੀ ਵੀ ਲੈ ਲਓ। ਚਲੋ ਹੁਣ ਤੁਸੀਂ ਵੀ ਪੀ ਲਓ।
ਹਾਂ।
ਮੈਂ ਚਾਹ ਲੈ ਕੇ ਆਵਾਂ।
ਨਹੀਂ, ਚਾਹ ਨਹੀਂ ਪੀਣੀ ਹੈਗੀ।
ਕੀ ਹੋ ਗਿਆ?
ਬਾਜ਼ਾਰ ਜਾਈ ਆਉਣੀ ਹੈਗੀ।
ਹਾਂ, ਜਾਇਓ ਨਾ।
ਹਨਾ?
ਹਾਂ, ਜਾਇਓ।
ਬਾਜ਼ਾਰ? ਬਾਜ਼ਾਰ ਕੀ ਕਰਨ ਜਾਣਾ ਮੰਮੀ ਤੁਸੀਂ?
ਸੂਟ ਲੈਣ।
ਮੈਂ ਵੀ ਜਾਣਾ ਸੀ ਬਾਜ਼ਾਰ ਤਾਂ।
ਤੈਨੂੰ ਤੇਰੀ ਪਸੰਦ ਦਾ ਲਿਆ ਦਾਂਗੇ, ਤੂੰ ਕੀ ਕਰੇਂਗੀ?
ਲੈ, ਮੈਂ ਦੋ ਸੂਟ ਲੈਣੇ ਹੁੰਦੇ ਨੇ, ਹਰ ਵਾਰੀ ਤੁਸੀਂ ਆਈ ਮੇਰੇ ਨਾਲ ਕਰਦੀਆਂ ਦੋਨੋਂ ਜਣੀਆਂ।
ਕੋਈ ਨੀ, ਤੈਨੂੰ ਦੇਖ ਕੇ ਅਸੀਂ ਵਧੀਆ ਜਿਹਾ ਰੰਗ ਹੋਇਆ ਜਿਹੜਾ, ਉਹ ਸੂਟ ਤੈਨੂੰ ਵਧੀਆ ਲਿਆ ਕੇ ਦੇਵਾਂਗੇ।
ਆਪਦੇ ਲਿਆ ਕੇ ਰੱਖ ਦਿੰਦੀਆਂ ਮੇਰੇ ਅੱਗੇ।
ਪਸੰਦ ਦਾ ਹੀ ਲਿਆ ਕੇ ਦਵਾਂਗੇ।
ਮੈਂ ਤਾਂ ਨਾਲ ਹੀ ਜਾਊਂਗੀ, ਮੈਂ ਤਾਂ ਆਪਦੀ ਪਸੰਦ ਦੇ ਲਿਆਉਣੇ ਆ ਸੂਟ।
ਤਾਂ ਫਿਰ ਤੁਸੀਂ ਦੋਨੇ ਵਗ ਜਾਓ, ਮੈਂ ਤਾਂ ਜਾਂਦੀ ਨੀ।
ਇਹ ਕੀ ਗੱਲ ਹੋ ਗਈ ਵੀ ਹਾਂ, ਇਹ ਜਾਂਦੇ ਤਾਂ ਮੈਂ ਨਾ ਜਾਵਾਂ?
ਲੜੋ ਨਾ ਪੁੱਤ।
ਨਾ ਫਿਰ ਜੇ ਮੈਂ
ਜਾਂਦੀ ਤਾਂ ਇਹਨੇ ਨਹੀਂ ਜਾਣਾ।
ਨਾ, ਇਹ ਵੀ ਤੇਰੀ ਪਸੰਦ ਦੇ ਲਿਆ ਦੂ, ਕੋਈ ਨਹੀਂ।
ਮੰਮੀ, ਫਿਰ ਆਪਾਂ ਨਹੀਂ ਲਿਆ ਸਕਦੇ ਸੀ ਇਹਨਾਂ ਦੀ ਪਸੰਦ ਦੇ?
ਮੈਂ ਤੁਹਾਡੀ ਪਸੰਦ ਦੀ ਪਾਉਣੀ ਆ ਹਰ ਤਿਉਹਾਰ ਤੇ, ਜੇ ਮੈਂ ਇਸ ਵਾਰ ਆਪਦੀ ਪਸੰਦ ਦਾ ਪਾ ਲੂੰਗੀ ਫਿਰ ਕੀ ਹੋ ਜਾਊਗਾ?
ਭੈਣੇ, ਗਲਤ ਫਹਿਮੀ ਆ, ਪਸੰਦ ਤਾਂ ਮੈਂ ਤੇਰੀ ਪਾਉਣੀ ਆ, ਤੁਸੀਂ ਸਾਡੀ ਨਹੀਂ ਪਾਉਂਦੇ।
ਚੱਲ ਹੁਣ ਫੇਰ ਪਾ ਲਈ, ਫਿਰ ਕੀ ਹੋ ਜਾਊਗਾ?
ਆਏ ਨਹੀਂ ਹੁੰਦਾ ਭੈਣੇ ਸਾਫ ਹਰ ਵਾਰ।
ਲੈ ਐ ਮੱਚ ਜਾਂਦੀ ਹੈਗੀ।
ਹੁਣ ਕੀ ਕਰੀਏ ਫਿਰ?
ਕੁਛ ਨਹੀਂ ਹੁੰਦਾ, ਚੱਲ ਤਿਆਰ ਹੋ ਮੰਮੀ, ਆਪਾਂ ਚੱਲਦੇ ਆ, ਤਾਂ ਹੀ ਤੜਫੀ ਜਾਊਗੀ।
ਠੀਕ ਹੈ।
ਚੱਲ ਹੋ ਜਾ।
ਚੱਲ ਆਪਾਂ ਚੱਲਦੇ ਹਾਂ, ਦੇਖੀ ਜਾਊਗੀ।
ਹਾਂ, ਇਹਦਾ ਤਾਂ ਕੰਮ ਹੀ ਇਹੀ ਤੜਫਣਾ।
ਆ ਜਾਣਗੇ ਪਸੰਦ ਉਹਦੇ ਜਿਹੇ ਲਿਆਵਾਂਗੇ।
ਆ ਜਾ।
ਕਿਰਨ।
ਹਾਂਜੀ।
ਤੂੰ ਗੁੱਸਾ ਨਾ ਕਰ, ਮੈਂ ਤੇਰੇ ਸੂਟ ਬਹੁਤ ਵਧੀਆ ਲੈ ਕੇ ਆਊਂ, ਉਹ ਤੋਂ ਵੀ ਮਹਿੰਗੇ ਲੈ ਕੇ ਆਊਂ। ਤੂੰ ਜਿਹੜੇ ਛਾਂਟਣੇ ਹੋਏ ਹੀ ਛਾਂਟ ਲੈ।
ਮੰਮੀ, ਮੈਨੂੰ ਤਾਂ ਐ ਸੀ ਵੀ ਇਸ ਵਾਰ ਮੈਂ ਆਪ ਜਾ ਕੇ ਪਸੰਦ ਦੇ ਲਿਆਉਂਗੀ।
ਚੱਲ ਕੋਈ ਨੀ, ਉਹ ਤੋਂ ਮਹਿੰਗੇ ਲਿਆਉਂਗੀ ਮੈਂ ਤੇਰੇ ਸੂਟ, ਤੂੰ ਇਹ ਟੈਨਸ਼ਨ ਨਾ ਲੈ।
ਜਿਹੜੇ ਮਰਜ਼ੀ ਲਿਆਉਣੇ ਨੇ ਲਿਆਓ ਮੰਮੀ ਤੁਸੀਂ ਆਪਦੀ ਪਸੰਦ ਦੇ, ਚੱਲਣੀ ਤਾਂ ਫਿਰ ਉਹਦੀ ਹੋਇਆ, ਭੈਣ ਦੀ ਹੋਈ ਆ।
ਮੇਰੀ ਵੀ ਤੇ ਚੱਲੂ, ਉਹਦੀ ਕਿਉਂ ਚੱਲੂ?
ਉਹ ਦੇਖ ਲਿਓ, ਆਪਣੇ ਉਹੀ ਲਿਆਊਗੀ ਸਾਰੇ ਆਪਦੀ ਪਸੰਦ ਦੇ, ਤੁਸੀਂ ਆਪ ਹੀ ਲਿਆਓ ਜਿਹੜੇ ਲੈ ਕੇ ਆਉਣੇ ਨੇ।
ਆਪ ਤਾਂ ਬਾਗੀ ਆ ਬਾਜ਼ਾਰ, ਕੰਮ ਮੈਂ ਕਰਾਂ, ਪਸੰਦ ਉਹਦੀ ਚੱਲਦੀ ਆ ਘਰ 'ਚ ਸਾਰੀ ਚੀਜ਼ਾਂ।
ਲਿਆਈ ਆ ਸੂਟ?
ਆਜੋ ਚਾਚੀ।
ਲਿਆਈ ਆ?
ਕਿੱਥੇ ਚਾਚੀ ਲੈ ਕੇ ਆਈ ਆ ਮੈਂ, ਕੁੜੀ ਆ ਗਈ ਸੀ।
ਮੈਂ ਤਾਂ ਆਈ ਸੀ, ਮੈਂ ਕਿਹਾ ਤੇਰਾ ਸੂਟ ਦੇਖ ਕੇ ਆਵਾਂ।
ਆਜੋ, ਬਹਿ ਜਾਓ।
ਮੈਂ ਤਾਂ ਐਸੀ ਮਹਾਂ ਤੇ ਬਾਗੀਆਂ ਹੋਣਗੀਆਂ ਤੁਸੀਂ ਸਵੇਰੇ।
ਕਾਹਨੂੰ ਚਾਚੀ, ਤਿਆਰ ਹੋ ਗਈਆਂ ਸੀ ਚੰਗੀਆਂ ਭਲੀਆਂ ਮੈਂ ਤੇ ਮੰਮੀ। ਪਤਾ ਨਹੀਂ ਕਿੱਥੋਂ ਤਾਂ ਉਹਨੂੰ ਪਤਾ ਲੱਗਦਾ, ਕਿੱਥੋਂ ਨਹੀਂ, ਪਤਾ ਨਹੀਂ ਭਾਈ ਮੰਮੀ ਫੋਨ ਕਰਦੀ ਆ ਉਹਨੂੰ।
ਅੱਛਾ।
ਹੁਣ ਤਾਂ ਉਹਦੀ ਪਤਾ ਲੱਗ ਗਿਆ, ਉਹ ਤਾਂ ਉਹਦੀ ਵੱਜੀ ਆਉਣਾ ਕੱਲ ਨੂੰ ਸੀ, ਅੱਜ ਹੀ ਆ ਗਈ।
ਤੇਰੀ ਨਣਦ?
ਹੋਰ ਹੁਣ।
ਅੱਛਾ, ਹੁਣ ਦੋਨੇ ਗਈਆਂ ਮਾਮਾ ਧੀ?
ਹੋਰ ਹੁਣ ਕਹਿੰਦੀ ਅਸੀਂ ਲਿਆਵਾਂਗੇ ਤੇ ਤੇਰੇ ਸੂਟ ਵੀ ਅਸੀਂ ਆਪ ਹੀ ਲਿਆਵਾਂਗੇ, ਅਸੀਂ ਵਧੀਆ ਲਿਆ ਕੇ ਦੇਵਾਂਗੇ। ਮੰਮੀ ਕਹਿ ਕੇ ਮੈਨੂੰ ਕਹਿ ਗਿਆ, ਮਹਿੰਗੇ ਤੋਂ ਮਹਿੰਗਾ ਲਿਆ ਕੇ ਦਊਂਗੀ। ਲੈ ਦੱਸ, ਮਹਿੰਗੇ ਤੋਂ ਮਹਿੰਗਾ ਮੈਂ ਕੀ ਕਰਨਾ ਜੇ ਮੈਨੂੰ ਪਸੰਦ ਹੀ ਨਾ ਆਵੇ।
ਤਾਂ ਤੇਰੀ ਮੰਮੀ ਦੀ ਗਲਤ ਗੱਲ ਹੈ।
ਔਰ ਮੰਮੀ ਵੀ ਨਹੀਂ ਸਮਝਾਉਂਦੀ ਹੈਗੀ ਵੀ ਹਾਂ ਵੀ ਚੱਲ।
ਸਿਆਣੀ ਆ, ਦੇਖ ਤੂੰ ਹੁਣ ਸਾਰਾ ਦਿਨ ਕੰਮ ਕਰਦੀ ਆ ਹਨਾ, ਸਾਰਾ ਪਰਿਵਾਰ ਨੂੰ ਸਾਂਭਦੀ ਆ, ਕਰਦੀ ਆ, ਫਿਰ ਵੀ ਉਹਨੂੰ ਆਪਣੇ ਆਪ ਚਾਹੀਦਾ ਵੀ ਭਾਈ ਕੋਈ ਗੱਲ ਨਹੀਂ, ਤੂੰ ਵਿਆਹ ਤੀ ਵਰਤੀ ਵੀ ਅਸੀਂ ਮਾੜਾ ਥੋੜੀ ਲਿਆ ਕੇ ਦੇਵਾਂਗੇ, ਠੀਕ ਹੈ ਨਾ? ਠੀਕ ਹੈ, ਆਪਾਂ ਮੰਨਦੇ ਆਂ ਵੀ ਕੁੜੀਆਂ ਨੂੰ ਪੁੱਛ ਗਿੱਛ ਕਰਨੀ ਚਾਹੀਦੀ ਹੈ, ਪਰ ਇੰਨੀ ਵੀ ਨਹੀਂ ਵੀ ਤੂੰ ਉਹਦੀ ਪਸੰਦ ਦੇ ਪਾਵੇਂ, ਤੈਨੂੰ ਪੁੱਛ ਕੇ ਪਾਵੇਂ ਤੂੰ ਉਹ ਤੋਂ।
ਉਹ ਲੈ ਮੇਰੇ ਤੋਂ ਹੀ ਥੋਪ ਦਿੰਦੀਆਂ ਨੇ, ਹਰ ਵਾਰੀ ਇਹੀ ਹੁੰਦਾ, ਹਰ ਵਾਰ ਇਹੀ ਹੁੰਦਾ, ਜਦੋਂ ਵੀ ਕੱਪੜੇ ਲਿਆਉਣੇ ਹੋਣ ਨਾ ਇਹਨਾਂ ਨੇ, ਉਹਦੀ ਉਹਨੂੰ ਫੋਨ ਵਗ ਜਾਂਦਾ।
ਨਹੀਂ ਨਹੀਂ, ਕੋਈ ਨਹੀਂ, ਆਉਣ ਦੇ ਮੈਨੂੰ, ਫੇਰ ਬੁਲਾਈ ਤੂੰ, ਮੈਂ ਦਿੰਨੀ ਆ ਪਤਾ ਉਹਨੂੰ, ਤੇਰੀ ਮੰਮੀ ਨਾਲ ਕਰਦੀ ਆ ਮੈਂ ਗੱਲ। ਇੰਨਾ ਥੋੜੀ ਹੁੰਦਾ ਗਾ ਕਿਰਨ, ਇਹ ਹੁੰਦਾ ਰਾਹ ਰਾਹ ਸਿਰ ਦਾ ਹੁੰਦਾ ਵੀ ਚੱਲ ਠੀਕ ਹੈ, ਨਣਦ ਦਾ ਇੱਜ਼ਤ ਕਰਦੇ ਆ, ਉਹਨੂੰ ਆਪਦਾ ਪਰਿਵਾਰ ਸਾਂਭਣਾ ਚਾਹੀਦਾ, ਇੱਥੇ ਜ਼ਿਆਦਾ ਇੰਟਰਫੇਅਰ ਨਹੀਂ ਕਰਨੀ ਚਾਹੀਦੀ ਉਹਨੂੰ।
ਹੁਣ ਜੇ ਚਾਚੀ ਇੱਕ ਵਾਰੀ ਸਾਡੀ ਪਸੰਦ ਦਾ ਲਿਆਂਦਾ ਹੋਇਆ ਪਾ ਲੂਗੀ, ਦੇਖੋ ਕੁਛ ਘਟਦਾ ਤਾਂ ਹੈ ਨਹੀਂ ਉਹਦਾ।
ਘਟਦਾ, ਆਪਾਂ ਮਾੜਾ, ਤੂੰ ਮਾੜਾ ਪਾਉਣੀ ਹੈ ਵੀ ਮਾੜਾ ਲਿਆ ਕੇ ਦੇਂਗੀ ਉਹਨੂੰ?
ਆਪ ਵੀ ਨਹੀਂ ਆਪਾਂ ਮਾੜਾ ਲਿਆ ਕੇ ਦਿੰਦੇ ਜੀ ਕੁੜੀ ਨੂੰ, ਵੀ ਐ ਹੁੰਦਾ ਵੀ ਚੱਲ ਤਿੱਥ ਤਿਉਹਾਰ ਤੇ ਦਿੰਨੇ ਆਪਾਂ, ਵਧੀਆ ਲਿਆ ਕੇ ਦਿੰਨੇ ਆ।
ਵਧੀਆ ਦਿੰਨੇ ਆ, ਹਾਂ। ਉਹ ਨਹੀਂ, ਇਹ ਤਾਂ ਆਪਣੇ ਆਪ ਹੀ ਸਮਝਣਾ ਚਾਹੀਦਾ ਉਹਨੂੰ, ਆਪ ਵੀ ਸੀਮਾ ਨੂੰ ਵੀ ਸਮਝਣਾ ਚਾਹੀਦਾ ਵੀ ਇੰਨੀ ਨਹੀਂ ਵੀ ਹੁਣ ਮੈਂ ਇਹਨੂੰ ਭਾਈ ਆਪਦੇ ਪਰਿਵਾਰ 'ਚ ਉੱਥੇ ਪਿਆਰ ਪਾਉਣਾ ਚਾਹੀਦਾ, ਇੱਥੇ ਇੰਨੀ ਇੰਟਰਫੇਅਰ ਨਾ ਕਰੇ।
ਪਤਾ ਨਹੀਂ, ਮੈਨੂੰ ਤਾਂ ਲੱਗਦਾ ਉਹਦੀ ਇਹਨੂੰ ਤਾਂ ਮੰਮੀ ਵੀ ਉਹਦੀ ਦੱਸ ਦਿੰਦੀ ਆ।
ਗਲਤ ਗੱਲ ਹੈ, ਤੇਰੀ ਮੰਮੀ ਦੀ ਵੀ ਗਲਤ ਗੱਲ ਹੈ। ਉਹ ਤਾਂ ਤੇਰੀ ਮੰਮੀ ਦੂਜਿਆਂ ਨੂੰ ਇੰਨਾ ਸਮਝਾਉਂਦੀ ਹੁੰਦੀ ਆ, ਫਿਰ ਆਪਦੇ ਪਰਿਵਾਰ 'ਚ ਕਿਵੇਂ ਗਾ ਉਹ ਕਰ ਰਹੀ ਹੈ?
ਪਤਾ ਨਹੀਂ, ਹੁਣ ਤਾਂ ਮੈਨੂੰ ਬਲਾ ਹੀ ਗੁੱਸਾ ਆ ਗਿਆ ਵੀ।
ਚੱਲ ਕੋਈ ਨਾ, ਕੋਈ ਨਾ, ਤੂੰ ਸਿਆਣੀ ਆ ਕਿਰਨ, ਕੋਈ ਨੀ, ਤੇਰੀ ਮੰਮੀ ਨੂੰ ਵੀ ਮੈਂ ਸਮਝਾਉਂਗੀ, ਠੀਕ ਹੈ ਨਾ? ਕੋਈ ਨਾ, ਗੁੱਸਾ ਨਾ ਕਰ, ਕੋਈ ਗੱਲ ਨਹੀਂ, ਜਿਹੜਾ ਤੈਨੂੰ ਪਸੰਦ ਆ ਤੂੰ ਆਪਦਾ ਨਾ ਆਰਾਮ ਨਾਲ ਲੈ ਲਈ, ਠੀਕ ਹੈ ਨਾ?
ਠੀਕ ਹੈ ਚਾਚੀ। ਹਾਂ। ਐ ਤਾਂ ਕੋਈ ਗੱਲ ਨਹੀਂ ਜੀ, ਮੈਂ ਕਿਹੜਾ ਸੀਮਾ ਦੀਦੀ ਨਾਲ ਕੋਈ ਉਹ ਕਰਦੀ ਆ।
ਹਾਂ, ਕੋਈ ਨਾ, ਕੋਈ ਨਾ।
ਹੀਰਖਾ ਥੋੜਾ ਮੇਰਾ।
ਚੱਲ ਆਏਂ ਆ ਨਾ, ਹੁਣ ਤੂੰ ਉਹਦੇ ਸੀਮਾ ਸਾਹਮਣੇ ਬੋਲੇਂਗੀ ਤਾਂ ਉਹਨੂੰ ਵੀ ਵਿਚਾਰੀ ਨੂੰ ਬੁਰਾ ਲੱਗੂਗਾ, ਹਨਾ? ਤੂੰ ਆਪਦੀ ਸੱਸ ਨਾਲ ਬੈਠ ਕੇ ਆਰਾਮ ਨਾਲ ਗੱਲ ਕਰ ਲੈ।
ਚਾਚੀ, ਮੈਨੂੰ ਐਂ ਦੱਸੋ ਵੀ ਨਣਦਾਂ ਨੂੰ ਇਹ ਕਿਉਂ ਬੁਰਾ ਲੱਗਦਾ, ਵੀ ਭਰਜਾਈ ਨੂੰ ਬੁਰਾ ਨਹੀਂ ਲੱਗ ਸਕਦਾ ਜਿਹਦੇ ਨਾਲ ਤੁਸੀਂ ਐਵੇਂ ਕਰਕੇ
ਪਤਾ ਕੀ ਹੈ, ਜਿੰਨੀ ਦੇਰ ਉਹਨਾਂ ਦੇ ਮਾਂ-ਬਾਪ ਬੈਠੇ ਹੁੰਦੇ, ਕੁੜੀਆਂ ਨੂੰ ਉਨੀ ਦੇਰ ਹੀ ਹੁੰਦਾ ਕਿਰਨ।
ਠੀਕ ਹੈ ਨਾ? ਵੀ ਚੱਲ ਫੇਰ ਉਹ ਉਦੋਂ ਜ਼ਿਆਦੇ ਕਰਦੀਆਂ, ਫੇਰ ਤਾਂ ਆਪੇ ਹਟ ਜਾਂਦੇ ਹੁੰਦੇ।
ਇਹੋ ਜਿਹੀਆਂ ਨਣਦਾਂ ਨਾ ਉੱਥੇ ਤਾਂ ਚੱਲਦੀ ਨਹੀਂ ਹੁੰਦੀ, ਇੱਕ ਆਪਦੇ ਪੇਕੇ ਆ ਕੇ ਚਲਾਉਂਦੀਆਂ ਨੇ।
ਉਹ ਚੱਲ ਕੋਈ ਨੀ, ਚੱਲ ਕੋਈ ਨਹੀਂ, ਤੂੰ ਸਿਆਣੀ ਆ, ਤੂੰ ਨਾ ਇੰਨਾ ਗੁੱਸਾ ਕਰ, ਠੀਕ ਹੈ ਨਾ?
ਸਹੁਰੇ ਆ ਕੇ, ਸਹੁਰੇ ਜਮੀ ਨਹੀਂ ਚੱਲਦੀ।
ਬਾਕੀ ਕੋਈ ਨਹੀਂ, ਜਿਹੜੇ ਲਿਆਏ ਤੈਨੂੰ ਜਿਹੜਾ ਪਸੰਦ ਆ ਤੂੰ ਆਪ ਲੈ ਲਈ, ਠੀਕ ਹੈ? ਜੇ ਤੇਰੀ ਮੰਮੀ ਕਹਿ ਕੇ ਗਈ ਹੈ, ਠੀਕ ਹੈ?
ਤੁਸੀਂ ਬੈਠੋ, ਮੈਂ ਚਾਹ ਲਿਆਵਾਂ।
ਨਹੀਂ ਨਹੀਂ, ਮੈਂ ਚਾਹ ਹੁਣੀ ਪੀ, ਮੈਂ ਤਾਂ ਐ ਸੀ, ਮੈਂ ਤਾਂ ਵੀ ਨਹੀਂ ਹੌਲ ਜਾ ਪੈਂਦਾ ਸੀ, ਮੈਂ ਵੀ ਕੱਲ ਲਿਆਈ ਸੀ, ਮੈਂ ਵੀ ਦੇਖ ਕੇ ਆਵਾਂ।
ਉਹ ਮੈਂ ਕਿੱਥੇ ਗਈ ਆ, ਉਹ ਉਹਦੀ ਆ ਗਈ।
ਹਾਂ, ਚੱਲ ਕੋਈ ਨਹੀਂ।
ਜਦੋਂ ਕਿਹਾ ਮੰਮੀ ਨੂੰ, ਮੰਮੀ ਕਹਿੰਦੀ ਕੱਲ ਨੂੰ ਚੱਲਾਂਗੇ, ਲੱਗਿਆ ਦੇਖਿਆ ਤਾਂ ਗੇਟ ਤੇ ਉਹ ਆ ਗਈ।
ਹਾਂ ਪੁੱਤ, ਪਤਾ ਕੀ ਹੈ, ਜੇ ਤੂੰ ਹੁਣ ਜਿੱਦ ਕਰਦੀ, ਤੇਰੀ ਮੰਮੀ ਨੂੰ ਵੀ ਬੁਰਾ ਲੱਗਣਾ ਸੀ, ਠੀਕ ਹੈ ਨਾ? ਚੱਲ ਨਾਲੇ ਉਹਨਾਂ ਦਾ ਮਨ ਰਹਿ ਗਿਆ, ਨਾਲੇ ਤੂੰ ਆਪੇ ਤੂੰ ਆਪਦੀ ਪਸੰਦ ਦਾ ਲੈ ਲਈ।
ਕਦੇ ਕੋਈ ਮੇਰੇ ਮਨ ਦਾ ਵੀ ਖਿਆਲ ਕਰ ਲੈਣ, ਵੀ ਮੇਰਾ ਵੀ ਮਨ ਰੱਖ ਦੇਣ।
ਕੋਈ ਨਹੀਂ, ਕੋਈ ਨਹੀਂ, ਉਹਨੂੰ ਵੀ ਸਮਝਾਵਾਂਗੇ ਆਪਾਂ, ਕਰਾਂਗੇ ਗੱਲ, ਠੀਕ ਹੈ?
ਚਲੋ ਜੇ ਚਾਹ ਬਣਾ ਲਿਆਉਣੀ ਆ।
ਨਾ ਨਾ, ਚਾਹ ਨਹੀਂ ਮੈਂ ਪੀਣੀ।
ਅੱਛਾ।
ਹਾਂ, ਤੇਰਾ ਚਾਚਾ ਆਉਣ ਵਾਲਾ ਸੀ।
ਵਧੀਆ ਮਿਲ ਗਏ।
ਹੋਰ ਨਹੀਂ, ਵਧੀਆ ਸੀ ਮੰਮੀ, ਆਪਾਂ ਤਾਂ ਜਿਹੜੀ ਤੁਸੀਂ ਮੈਨੂੰ ਉਹ ਖਵਾਈ ਸੀਗੀ ਚਾਟ ਜੀ, ਮੈਨੂੰ ਤਾਂ ਸਵਾਦ ਹੀ ਮੂੰਹ 'ਚ ਹੁਣ ਤੱਕ ਉਹਦਾ ਹੀ ਆਈ ਜਾਂਦਾ ਹੈਗਾ। ਹੋਰ ਆ ਜਾਓ। ਚੱਲ ਅੱਜ ਮੌਸਮ ਵਧੀਆ ਸੀ।
ਮੌਸਮ ਸੋਹਣਾ ਸੀ, ਵਧੀਆ, ਖਾਣ ਨੂੰ ਵੀ ਜੀ ਕਰਦਾ ਸੀ।
ਸੂਟ ਵੀ ਬਹੁਤ ਵਧੀਆ ਮਿਲ ਗਏ।
ਹੋਰ ਸੂਟ ਵੀ ਵਧੀਆ ਮਿਲ ਗਏ, ਮੇਰੇ ਤਾਂ ਲੱਗੇ ਹੋਰ ਵੀ ਕੁਛ ਖਾ ਲਈਏ ਆਪਾਂ।
ਹੋਰ।
ਆਈਸਕ੍ਰੀਮ ਖਾ ਲਈਏ ਕੁਛ। ਹੋਰ ਭੁੱਖ ਲੱਗ ਜਾਂਦੀ ਹੈ ਫਿਰ ਫਿਰ ਕੇ ਬਾਜ਼ਾਰ 'ਚ।
ਹੋਰ ਹੁਣ ਉਹ ਕਿੱਥੇ ਹੈਗੀ? ਪਾਣੀ ਪੀਣਾ ਸੀ ਮੈਂ ਤਾਂ।
ਕਹਿ ਦਿੰਦੀ ਆ ਪਾਣੀ ਨੂੰ।
ਮਾਰਿਓ ਬਾਹਰ।
ਜੇ ਆ ਜੂਗੀ।
ਹਾਂ।
ਗੁੱਸੇ ਤਾਂ ਹੈਗੀ, ਪਤਾ ਨਹੀਂ ਹੁਣ।
ਕੋਈ ਤੜਫੀ ਰਹਿੰਦੀ ਹੈ ਉਹ ਤਾਂ।
ਕਿਰਨਾ।
ਲੈ ਮੰਮੀ, ਸੂਟ ਉਹਨੂੰ ਦਿਖਾ ਦੇ।
ਦਿਖਾਉਣੀ ਆ।
ਉਹ ਆ ਤਾਂ ਲਿਫਾਫੇ ਤੇ ਨਿਕਲ ਗਿਆ।
ਲਿਫਾਫੇ 'ਚ।
ਮੰਮੀ, ਬਹੁਤ ਸੋਹਣੇ ਮਿਲੇ।
ਹਾਂ, ਵਧੀਆ ਮਿਲ ਗਿਆ ਆਪਾਂ ਨੂੰ ਤਾਂ।
ਹੋਰ।
ਇਹਦਾ ਲਿਫਾਫਾ ਪਤਾ ਨਹੀਂ ਕਿੱਥੇ ਗਿਆ।
ਉਹਨੇ ਬਿਨਾਂ ਲਿਫਾਫੇ
ਹੋਰ ਲੈ ਦੱਸ। ਚੱਲ ਕੋਈ ਨਹੀਂ।
ਰੰਗ ਵੀ ਕਿੰਨੇ ਸੋਹਣੇ ਸੋਹਣੇ।
ਹਾਂ, ਰੰਗ ਸੋਹਣੇ ਨੇ, ਵਧੀਆ ਮਿਲ ਗਿਆ ਆਪਾਂ ਨੂੰ।
ਹਾਂ।
ਰੇਟ ਵੀ ਸਹੀ ਮਿਲ ਗਿਆ।
ਰੇਟ ਵੀ ਸਹੀ।
ਆ ਲੈ ਭੈਣੇ ਪਾਣੀ। ਆ ਲੈ ਮੰਮੀ।
ਗਲਾਸ ਰੱਖਿਆ ਕਰਨ, ਆ ਜਾ ਤੂੰ।
ਆਉਣੀ ਆ ਮੰਮੀ।
ਤੜਫੀ ਜਿਹੀ ਲੱਗਦੀ ਹੈ।
ਹਾਂ, ਚੱਲ ਕੋਈ ਨਹੀਂ, ਮੈਂ ਕਹਿ ਦਿੰਦੀ ਆ ਜਿਹੜੇ ਤੈਨੂੰ ਪਸੰਦ ਨੇ ਚੱਕ ਲੈ।
ਲੈ ਆਈ ਆ ਸੂਟ?
ਹਾਂ, ਸੂਟਾਂ ਚੋਂ ਛਾਂਟ ਤੂੰ, ਕਿਹੜੇ ਛਾਂਟਣੇ ਨੇ।
ਦੋ ਰੱਖ ਲੈ ਤੂੰ, ਦੋ ਸੀਮਾ ਫਿਰ।
ਮੈਨੂੰ ਤਾਂ ਆਹ ਸੋਹਣੇ ਲੱਗੇ।
ਠੀਕ ਹੈ।
ਨਹੀਂ ਮੰਮੀ, ਉਹ ਤਾਂ ਮੇਰੇ ਸੂਟ ਨੇਗੇ, ਉਹ ਕਿਵੇਂ ਉਹ ਰੱਖ ਲੂਗੀ?
ਮੈਨੂੰ ਮੰਮੀ ਨੇ ਕਿਹਾ ਵੀ ਭਾਈ ਤੂੰ ਆਪਣੀ ਪਸੰਦ ਦੇ ਚੱਕ ਲੈ, ਮੈਂ ਚੱਕ ਲਏ। ਇਹ ਹੁਣ ਮੈਨੂੰ ਕੀ ਪਤਾ ਤੇਰੇ ਨੇ ਜਾਂ ਮੇਰੇ ਨੇ।
ਆਹ ਦੋ ਨੇਗੇ, ਇਹਨਾਂ ਚੋਂ ਪਸੰਦ ਕਰ ਤੂੰ, ਉਹ ਚੋਂ ਥੋੜੀ ਪਸੰਦ ਕਰੇਂਗੀ।
ਮੈਨੂੰ ਮੰਮੀ ਨੇ ਚਾਰੇ ਸੂਟਾਂ ਚ ਕਿਹਾ ਵੀ ਤੂੰ ਚੱਕ ਲੈ ਜਿਹੜਾ ਤੈਨੂੰ ਪਸੰਦ ਆ।
ਉਹ ਤਾਂ ਮੈਂ ਸਪੈਸ਼ਲ ਇੱਕ ਦੂਜੀ ਦੁਕਾਨ ਤੋਂ ਲੈ ਕੇ ਆਈ ਹੈਗੀ, ਜਿੱਥੋਂ ਮੈਂ ਖਰੀਦਦੀ ਆ ਸੂਟ।
ਮੈਨੂੰ ਤਾਂ ਇਹੀ ਪਸੰਦ।
ਚੱਲ ਹੋਰ ਲਿਆਵਾਂਗੇ ਉਹ ਦੁਕਾਨ ਤੋਂ, ਉਹਦੇ ਨਾਲ ਦਾ ਬਦਲ ਲਿਆਉਂਗੀ ਮੈਂ।
ਨਾ, ਮੈਨੂੰ ਤਾਂ ਉਹ ਸੂਟ ਹੀ ਚਾਹੀਦੇ ਨੇਗੇ, ਦੇਣੇ ਨੇ ਦੋ, ਨਹੀਂ ਦੇਣੇ ਤੁਹਾਡੀ ਮਰਜ਼ੀ।
ਐ ਨਹੀਂ ਹੁੰਦਾ ਸੀਮਾ, ਨਾ ਦੇਣ ਵਾਲੀ ਤਾਂ ਨਹੀਂ ਗੱਲ ਹੁੰਦੀ ਇਹ।
ਫਿਰ ਮੈਂ ਤਾਂ ਇੰਨੀ ਦੇਰ ਧੁੱਪ 'ਚ ਆਈ ਵੀ, ਬਾਜ਼ਾਰ ਵੀ ਗਈ, ਆਪਣੀ ਪਸੰਦ ਦੇ ਸੂਟ ਵੀ ਲੈ ਕੇ ਆਈ ਆ, ਉਹਨੇ ਜਿੱਦ ਦੀ ਮਾਰ ਚੱਕੇ ਨੇਗੇ।
ਨਾ ਨਾ, ਕੋਈ ਨਹੀਂ, ਜਿੱਦ ਨਹੀਂ ਹੁੰਦੀ, ਕੋਈ ਨਹੀਂ।
ਬੁਲਾਇਆ ਸੀ।
ਉਹਦੇ ਨਾਲ ਦੇ ਹੋਰ ਲਿਆਵਾਂਗੇ ਆਪਾਂ।
ਨਾ, ਮੈਨੂੰ ਤਾਂ ਚਾਹੀਦੇ ਨਹੀਂ।
ਕੋਈ ਨਹੀਂ, ਮੈਂ
ਮੈਂ ਤਾਂ ਇਹੀ ਰੱਖੂੰਗੀ ਸੂਟ ਜੇ ਤੁਸੀਂ ਰੱਖਣੇ ਦਾ।
ਰੱਖ ਲਓ, ਕੋਈ ਨਹੀਂ। ਮੈਨੂੰ ਨਹੀਂ ਚਾਹੀਦੇ ਤੁਹਾਡੇ ਸੂਟ, ਮੈਂ ਤਾਂ ਵਗ ਜਾਂਦੀ ਆ ਆਪਦੀ। ਮੈਨੂੰ ਨਾ ਸੰਧਾਰਾ ਲੈ ਕੇ ਆਇਓ, ਨਾ ਮੇਰੇ ਘਰੇ ਆਇਓ ਬਸ।
ਲੈ ਦੱਸ।
ਜੇ ਤੁਸੀਂ ਮੇਰੇ ਨਾਲ ਇਹੋ ਜਿਹਾ
ਲੈ ਮੰਮੀ, ਇਹਨੂੰ ਕਹਿ ਦੇ ਚਾਰੇ ਲੈ ਜੂਗੀ। ਹੁਣੇ ਚੁਕਾਓ ਸਾਰੇ ਸੰਧਾਰਾ ਇਹਨੂੰ, ਹੁਣੇ ਚੁਕਾਓ।
ਮੈਂ ਚਾਰ ਕਿਉਂ ਲਊਂਗੀ? ਮੈਂ ਤਾਂ ਆਹ ਦੋ ਲਊਂਗੀ ਜਿਹੜੇ ਮੈਂ
ਨਹੀਂ, ਨਹੀਂ, ਚਾਰੇ ਚੁਕਾਓ, ਮੈਂ ਤਾਂ ਇੱਕ ਵੀ ਨਹੀਂ ਲੈਂਦੀ।
ਤੈਨੂੰ ਇਹ ਗੱਲ ਕਹੀ ਸੀ ਵੀ ਇਹਨਾਂ ਚੋਂ ਪਸੰਦ ਕਰ ਲੈ ਜਿਹੜਾ ਲੈਣਾ।
ਮੈਂ ਤਾਂ ਇੱਕ ਵੀ ਨਹੀਂ ਲੈਂਦੀ, ਹੁਣ ਤੂੰ ਚਾਰੇ ਲੈ।
ਕਾਹਨੂੰ ਲੜਦੀ ਹੋ ਤੁਸੀਂ ਯਾਰ, ਸੂਟਾਂ ਦਾ ਕੀ ਹੁੰਦਾ ਹੈ?
ਮੈਂ ਤਾਂ ਦੋ ਲੈ ਕੇ ਜਾਊਂਗੀ, ਮੈਂ ਚਾਰ ਕਿਉਂ ਲਊਂਗੀ?
ਯਾਰ, ਸੂਟਾਂ ਪਿੱਛੇ ਤੁਸੀਂ ਰਿਸ਼ਤੇ ਖਰਾਬ ਕਰੋਗੀਆਂ?
ਮੰਮੀ, ਇਹਨੂੰ ਕਹਿ ਦੇ ਚਾਰੇ ਲੈ ਜੂਗੀ। ਮੈਂ ਤੁਹਾਡੇ ਵਾਸਤੇ ਹੁਣੇ ਚਾਹ ਬਣਾ ਕੇ ਲੈ ਕੇ, ਇਹਨੂੰ ਕਹਿ ਦੇ ਚਾਰੇ ਲੈ।
ਐ ਨਹੀਂ ਹੁੰਦਾ ਕਿਰਨ, ਐ ਨਾ ਕਰੋ ਤੁਸੀਂ।
ਨਾ, ਤੁਸੀਂ ਉਹਨੂੰ ਐ ਕਿਉਂ ਕਿਹਾ ਵੀ ਚਾਰਾਂ ਚੋਂ ਪਸੰਦ ਕਰ ਲੈ, ਜਦੋਂ ਉਹਨੂੰ ਪਤਾ ਹੈ, ਤੁਹਾਨੂੰ ਪਤਾ ਹੈ ਵੀ ਦੋ ਉਹਦੇ ਵਾਸਤੇ ਲੈ ਕੇ ਆਂਦੇ ਨੇ, ਆਹ ਤਾਂ ਦੋ ਮੇਰੇ ਨੇ।
ਚਲ ਮੈਂ ਕਿਹਾ ਜਿਹੜੇ, ਚਲ ਕੋਈ ਨਹੀਂ, ਮੈਂ ਕਿਹਾ ਜਿਹੜੇ ਪਸੰਦ ਆਏ ਕਰ ਲਊਗੀ, ਗੁੱਸਾ ਨਹੀਂ ਕਰੂਗੀ, ਹੋਰ ਲੈ ਲਾਂਗੇ ਆਪਾਂ। ਕੋਈ ਨਹੀਂ, ਕੁੜੀਆਂ ਨੂੰ ਤਾਂ ਰੋਜ਼ ਹੀ ਦੇਣੇ ਹੁੰਦੇ ਨੇ, ਕੋਈ ਨਹੀਂ, ਫਿਰ ਕੀ ਹੋ ਗਿਆ?
ਕੌਣ ਦਿੰਦਾ ਕੁੜੀਆਂ ਨੂੰ ਰੋਜ਼ ਮੰਮੀ? ਤੁਹਾਡੇ ਹੁੰਦੇ ਹੁਣ ਮੈਂ ਲੈ ਲਏ ਚਾਰ ਸੂਟ, ਦੋ ਸੂਟ ਲੈ ਲਏ, ਚਾਰ ਸੂਟ ਲੈ ਲਏ, ਕੱਲ ਨੂੰ ਪਤਾ ਨਹੀਂ ਕੀ ਹੋਣਾ ਕੀ ਨਹੀਂ, ਮੈਨੂੰ ਕਿਹਨੇ ਇੱਥੇ ਪੁੱਛਣਾ? ਮੈਨੂੰ ਤਾਂ ਹੁਣੀ ਨਹੀਂ ਸੂਟਾਂ ਪਿੱਛੇ
ਨਾ ਨਾ, ਪੁੱਛਣਾ ਤਾਂ ਕਿ ਨਾ ਨਾ ਸੀਮਾ, ਪੁੱਛਣਾ ਕਿਉਂ ਨਹੀਂ? ਐ ਨਹੀਂ ਹੁੰਦਾ ਹੈਗਾ। ਪੁੱਛਣਾ ਕਿਉਂ ਨਹੀਂ? ਜਦੋਂ ਮਾਂ ਪੁੱਛਦੀ ਹੈ, ਇਹ ਵੀ ਪੁੱਛਣਗੇ।
ਹੁੰਦੇ ਹੀ ਪੁੱਛਦੇ ਆ।
ਇਹ ਤਾਂ ਵਰਤਣ ਵਾਲੀ ਰਿਸ਼ਤੇਦਾਰੀ ਹੁੰਦੀ ਹੈ, ਟੁੱਟਦੀ ਨਹੀਂ ਹੁੰਦੀ ਇਹ। ਇਹ ਵਹਿਮ ਹੈ ਤੇਰਾ।
ਨਹੀਂ ਮੰਮੀ, ਜਦੋਂ ਤੱਕ ਮਾਂ ਬਾਪ ਨੇ ਬਸ ਉਦੋਂ ਤੱਕ ਹੁੰਦਾ ਵਾ। ਤੁਹਾਡੇ ਸਾਹਮਣੇ ਹੀ ਮੇਰੇ ਨਾਲ ਇਹ ਕੁਝ ਹੋਈ ਜਾਂਦਾ ਹੈਗਾ, ਮੈਨੂੰ ਬਾਅਦ ਚੋਂ ਕੌਣ ਪੁੱਛੂਗਾ? ਕੋਈ ਨਹੀਂ ਪੁੱਛਦਾ ਹੈਗਾ। ਕੋਈ ਨਹੀਂ, ਉਹਨੂੰ ਕਹਿ ਦੋ ਜਿਹੜੇ ਲੈਣੇ ਲੈ।
ਸੂਟ ਕਾਹਦੇ ਲਿਆਂਦੇ, ਤਾਂ ਪੰਗਾ ਹੀ ਪੈ ਗਿਆ ਮੈਨੂੰ ਤਾਂ।
ਲਿਆਏ ਭੈਣ ਸੂਟ?
ਹਾਂ, ਸੂਟ ਤਾਂ ਲਏ ਉਹ ਲਈ। ਹੁਣ ਜਿਹੜੇ ਸੀਮਾ ਪਸੰਦ ਦੇ ਸੂਟ ਲੈ, ਸੀਮਾ ਗਈ ਸੀ ਨਾ ਮੇਰੇ ਨਾਲ।
ਅੱਛਾ।
ਕਿਰਨ ਤਾਂ ਗਈ ਨਹੀਂ, ਦੋਹਾਂ ਗਈਆਂ ਸੀ ਅਸੀਂ।
ਅੱਛਾ, ਅੱਛਾ।
ਕਹਿੰਦੇ ਚੱਲ ਮੰਮੀ ਆਪਾਂ ਲੈ ਆਉਂਦੇ। ਹੁਣ ਜਿਹੜੇ ਸੀਮਾ ਪਸੰਦ ਕਰਕੇ ਲਿਆਈ ਸੀ, ਉਹ ਕਿਰਨ ਨੂੰ ਮੈਂ ਕਹਤਾ ਛਾਂਟ ਲੈ ਸਾਰਿਆਂ ਚੋਂ।
ਅੱਛਾ।
ਉਹਨੇ ਸੀਮਾ ਵਾਲੇ ਦੋ ਚੱਕ ਲਏ।
ਅੱਛਾ, ਜਿਹੜੇ ਪਸੰਦ ਸੀ, ਉਹੀ ਕਿਰਨਾਂ ਨੂੰ ਪਸੰਦ ਆ।
ਸੀਮਾ ਗੁੱਸਾ ਕਰੇ। ਪਸੰਦ ਆ ਗਏ।
ਅੱਛਾ।
ਹਾਂ, ਸੀਮਾ ਗੁੱਸਾ ਕਰੇ, ਕਹਿੰਦੀ ਇਹ ਤਾਂ ਮੇਰੇ ਸੀਗੇ, ਉਹ ਕਹਿੰਦੀ ਮੈਨੂੰ ਇਹ ਪਸੰਦ ਆਏ ਨੇ। ਮੈਂ ਤਾਂ ਵਿੱਚ ਵਿਚਾਲੇ ਫਸ ਗਈ, ਨਾ ਤਾਂ ਮੈਂ ਕਿਰਨ ਨੂੰ ਕੁਝ ਕਹਿ ਸਕਦੀ, ਨਾ ਉਹਨੂੰ, ਕੀ ਕਰਾਂ ਮੈਂ?
ਚਲ ਕੋਈ ਨਹੀਂ, ਥੋੜੀ ਮੋਟੀ ਨਾ ਕਿਰਨ ਨੂੰ ਵੀ ਸਮਝਾਇਆ ਕਰ ਵੀ ਇਹ ਮਾਵਾਂ ਤਾਂ ਹੀ ਹੁੰਦਾ ਹੈ ਨਾ ਸਾਰਾ ਕੁਝ, ਰਿਸ਼ਤੇ ਇਹ ਹੁੰਦੇ ਆ, ਹੱਕ ਮੰਗਦੀਆਂ ਕੁੜੀਆਂ।
ਹੱਕ ਤਾਂ ਮੰਗਦੀਆਂ ਨੇ, ਜਿੰਨਾ ਚਿਰ ਮਾਂ ਬਾਪ
ਚੱਲ ਮਾਂ ਬਾਪ ਬੈਠੇ ਉਹਨਾਂ ਨੂੰ ਐ ਹੱਕ ਜੇ ਨਾਲ ਮੰਗ ਲੈਂਦੀਆਂ ਚੀਜ਼ਾਂ।
ਮੰਗ ਲੈਂਦੀਆਂ ਨੇ, ਹਾਂ।
ਵੀ ਚੱਲ ਕੋਈ ਨਹੀਂ, ਤੇ ਬਾਕੀ ਕੋਈ ਨਹੀਂ, ਨੂੰਹ ਵੀ ਭਾਈ ਤੇਰੀ ਸਾਰਾ ਦਿਨ ਤੈਨੂੰ ਸਾਂਭਦੀ ਆ, ਹਨਾ?
ਹਾਂ, ਹੁਣ ਰੋਟੀ ਤਾਂ ਉਹਦੀ ਖਾਣੀ ਆ।
ਹਾਂ, ਰੋਟੀ ਉਹਦੀ ਖਾਣੀ ਆ, ਉਹ ਵੀ ਤੈਨੂੰ ਆਪਦੇ ਤਰੀਕੇ ਨਾਲ ਕਰਨਾ ਰੱਖਣਾ ਚਾਹੀਦਾ।
ਹਾਂ, ਹਾਂ।
ਤੇ ਉਹਨੂੰ ਵੀ ਸਮਝਾਇਆ ਕਰ ਸੀਮਾ ਨੂੰ।
ਕੋਈ ਨਹੀਂ, ਸੀਮਾ ਨੂੰ ਵੀ ਸਮਝਾਉਂਗੀ। ਹੁਣ ਤੂੰ ਦੱਸ ਫਿਰ ਆਪਾਂ ਕਿਵੇਂ ਕਰੀਏ? ਉਹਨੂੰ ਸੰਧਾਰਾ ਦਿੰਦਾ ਤਾਂ ਗੁੱਸੇ ਹੋ ਕੇ ਚਲੀ ਗਈ।
ਹਾਂ, ਮੈਂ ਕਿਰਨ ਨੂੰ ਬੁਲਾ ਲੈਂਦੇ ਆਪਾਂ।
ਹਾਂ।
ਲੈ ਚਾਚੀ, ਮੇਰਾ ਕੀ ਕਸੂਰ ਹੈ?
ਨਹੀਂ ਪੁੱਤ, ਤੇਰਾ ਤੇਰਾ ਕੋਈ ਕਸੂਰ ਨਹੀਂ, ਨਾ ਕਸੂਰ ਉਹਦਾ ਹੈ, ਠੀਕ ਹੈ ਨਾ?
ਮੈਨੂੰ ਐਂ ਦੱਸੋ।
ਕਸੂਰ ਕਿਸੇ ਦਾ ਨਹੀਂ ਹਾਂ।
ਇਸ ਘਰ ਦੀ ਧੀ ਹੈ।
ਚਾਚੀ, ਮੇਰੀ ਗੱਲ ਸੁਣੋ, ਜਦੋਂ ਵੀ ਆਉਂਦੀ ਹੈ ਭੈਣ, ਕਦੇ ਮੱਥੇ ਵੱਟ ਨਹੀਂ ਮੈਂ ਪਾਉਂਦੀ ਹੈਗੀ, ਪਰ ਹਰ ਵਾਰੀ ਸੂਟਾਂ 'ਚ ਤਾਂ ਇਹ ਗਲਤ ਗੱਲ ਆ ਕਿ ਮੈਂ ਵੀ ਤਾਂ ਆਪਣੀ ਪਸੰਦ ਦੇ ਪਾਉਣੇ ਹੁੰਦੇ ਹੋਣਗੇ।
ਕੋਈ ਨੀ ਪੁੱਤ, ਮੇਰੀ ਗੱਲ ਸੁਣ, ਤੂੰ ਉਹ ਜਿਹੜੇ ਲੈ ਕੇ ਜਾਂਦੀ ਸੀ ਲੈ ਜਾਣ ਦਿੰਦੀ, ਕੱਲ ਨੂੰ ਜਾ ਕੇ ਆਪਦੀ ਮੰਮੀ ਦੇ ਨਾਲ ਬਦਲ ਆਉਂਦੀ।
ਹਾਂ, ਐਂ ਕਿਹਾ ਸੀ ਮੈਂ ਇਹਨੂੰ, ਐਂ ਕਿਹਾ ਸੀ।
ਐਡੀ ਕਿੱਡੀ ਕੁ ਗੱਲ ਸੀ। ਦੇਖ ਪੁੱਤ, ਮੇਰੀ ਗੱਲ ਸੁਣ ਕਿਰਨ, ਜੇ ਇਸ ਜਗ੍ਹਾ ਤੇ ਤੇਰੀ ਆਪਦੀ ਭੈਣ ਹੋਵੇ, ਤੂੰ ਉਹਦੇ ਨਾਲ ਬਹਿਸ ਐਂ ਕਰੇ?
ਨਹੀਂ, ਮੈਂ ਬਹਿਸ ਨਹੀਂ ਕਰਦੀ ਹੈਗੀ। ਜਦੋਂ ਮੰਮੀ ਨੇ ਕਹਿਤਾ ਵੀ ਪੁੱਤ, ਜਿਹੜਾ ਤੇਰਾ ਦਿਲ ਕਰਦਾ ਚੱਕ ਲੈ, ਮੈਂ ਚੱਕ ਲਏ। ਹੁਣ ਮੈਨੂੰ ਕੀ ਪਤਾ ਵੀ ਇਹ ਦੀਦੀ ਦੇ ਪਸੰਦ ਦੇ ਨੇ ਜਾਂ ਮੇਰੀ ਪਸੰਦ ਦੇ ਨੇ।
ਚੱਲ ਕੁੜੀਆਂ ਨੂੰ ਬਬਲੀ ਹੁੰਦਾ ਥੋੜਾ ਜਿਹਾ। ਮੈਂ ਤਾਂ ਹੁਣ ਐਂ ਕਹਿਨੀ ਆ ਵੀ ਕਿਰਨ ਨੂੰ ਮੈਂ ਆਪਣੇ ਨਾਲ ਲਿਜਾ ਕੇ ਲੈ ਆਇਆ ਕਰੂੰ ਸੀਮਾ ਦੇ ਸੂਟ।
ਤੂੰ ਮੇਰੀ ਗੱਲ ਸੁਣ, ਇਹਨੂੰ ਅੱਡ ਦਵਾ ਲਿਆਇਆ ਕਰ, ਸੀਮਾ ਨੂੰ ਅੱਡ
ਅੱਡ ਦਵਾ ਲਿਆ ਕਰੂੰ, ਐਂ ਕਰੂੰ ਅੱਗੇ ਤੋਂ। ਵਿੱਚ ਜੇ ਲੜਾਈ ਨਹੀਂ ਵਧੀਆ ਲੱਗਦੀ।
ਵਧੀਆ ਨਹੀਂ ਲੱਗਦੀ।
ਦੇਖ, ਰਿਸ਼ਤੇ ਬਬਲੀ ਇਹ ਵਰਤਣ ਵਾਲੇ ਹੁੰਦੇ ਨੇ।
ਹਾਂ, ਬਾਕੀ ਕਿਰਨ, ਤੂੰ ਇੱਕ ਗੱਲ ਸੁਣ।
ਹਾਂ।
ਕੱਲ ਨੂੰ ਤੇਰੀ ਮੰਮੀ ਦੇ ਨਾਲ ਜਾਓ, ਕੁੜੀ ਨੂੰ ਸੰਧਾਰਾ ਦੇ ਕੇ ਆਓ, ਜਿਹੜੇ ਉਹਨੂੰ ਪਸੰਦ ਸੀ ਸੂਟ ਉਹੀ ਲੈ ਜਾ।
ਉਹੀ ਲੈ ਜਾਂਦੇ।
ਤੂੰ ਆਪਦੇ ਮੰਮੀ ਨਾਲ ਜਾਈਂ ਤੇ ਹੋਰ ਬਦਲ ਕੇ ਆਪਦੇ ਪਸੰਦ ਦੇ ਆਪ ਲਈ।
ਕੋਈ ਗੱਲ ਨਹੀਂ ਚਾਚੀ, ਚਲੋ ਸੰਧਾਰਾ ਤਾਂ ਆਪਾਂ ਦੇਣਾ ਹੀ ਦੇਣਾ
ਗੁੱਸੇ ਹੋ ਕੇ ਚਲੀ ਗਈ ਕੁੜੀ, ਮੇਰਾ ਵੀ ਮਨ ਉਹ ਹੋਇਆ ਬਬਲੀ।
ਨਾ ਨਾ, ਸੰਧਾਰੇ ਪਿੱਛੇ ਤਾਂ ਮੈਂ ਕਹਿ ਹੀ ਨਹੀਂ ਰਹੀ ਹੈਗੀ ਚਾਚੀ।
ਉਹ ਵੀ ਇਸ ਘਰ ਦੀ ਧੀ ਹੈ, ਹਨਾ?
ਗੁੱਸਾ ਤਾਂ ਬਸ ਮੈਨੂੰ ਇਸ ਗੱਲ ਦਾ ਆ ਗਿਆ ਵੀ ਹਰ ਵਾਰੀ ਕਿਉਂ ਹੋ ਜਾਂਦਾ ਮੇਰੇ ਨਾਲ ਇਸ ਤਰ੍ਹਾਂ।
ਚਲ ਕੋਈ ਨਾ, ਨਿਆਣੀ ਆ, ਕੋਈ ਨੀ, ਉਹਨੂੰ ਵੀ ਕਹਾਂਗੇ ਤੇ ਤੇਰੀ ਮੰਮੀ ਆਪੇ ਸਮਝਾ ਦੂ ਉਹਨੂੰ।
ਸਮਝਾ ਦੂੰ ਮੈਂ ਉਹਨੂੰ, ਕੋਈ ਨੀ।
ਐਂ ਵਧੀਆ ਨਹੀਂ ਲੱਗਦਾ ਹੁੰਦਾ ਪੁੱਤ, ਐਂ ਲੜ ਭਿੜ ਕੇ, ਉਹਨੂੰ ਵੀ ਸਾਲ ਬਾਅਦ ਤਿਉਹਾਰ ਆਉਂਦਾ ਹਨਾ, ਆਪਾਂ ਕਿਹੜਾ ਨਿੱਤ ਦਿੰਨੇ ਆ।
ਚਾਚੀ, ਤਿਉਹਾਰ ਤਾਂ ਸਾਲ ਬਾਅਦ ਆਉਂਦਾ ਗਾ, ਮੰਨਦੇ ਆ ਆਪਾਂ।
ਚੱਲ ਅਸੀਂ ਤਾਂ ਜਦੋਂ ਮਰਜ਼ੀ ਲੈ ਆਈਏ।
ਬਿਲਕੁਲ।
ਉਹਨੂੰ ਤਾਂ ਸਾਲ ਬਾਅਦ ਦੇਣੇ ਨੇ।
ਸਾਲ ਬਾਅਦ ਦੇਣੇ ਆ, ਕੋਈ ਨਹੀਂ, ਜਿਹੜੇ ਉਹਨੂੰ ਪਸੰਦ ਆ ਉਹ ਦੇ ਆਓ, ਬਾਕੀ ਤੂੰ ਆਪਦੇ ਪਸੰਦ ਦੇ ਮੰਮੀ ਨਾਲ ਮੋੜ ਕੇ ਲੈ ਆਈ।
ਕੋਈ
ਉਹ ਬਦਲ ਕੇ ਲੈ ਆਵਾਂਗੇ।
ਹੋਰ, ਹੋਰ।
ਠੀਕ।
ਕੋਈ ਨਾ, ਕੱਲ ਨੂੰ ਜਾ ਆਓ।
ਹਾਂ, ਬਦਲ ਕੇ ਲੈ ਆਵਾਂ, ਉਹਨੂੰ ਕਹਿ ਕੇ ਆਏ ਸੀ ਅਸੀਂ।
ਨਾਲੇ ਤਾਂ ਉਹਦਾ ਗੁੱਸਾ ਝਾੜਾ ਹੋ ਜਾਊਗਾ, ਦੋਨੇ ਜਾ ਆਇਓ।
ਠੀਕ ਹੈ।
ਠੀਕ, ਚੱਲ ਠੀਕ ਆ ਫਿਰ।
ਚੱਲ ਠੀਕ ਹੈ ਜੀ।